ਸਸ਼ੀਕਲ ਦੋਸਤੋ ਲੈ ਕੇ ਹਾਜ਼ਰ ਹੋਏ ਆ ਅੱਜ ਦੀ ਇੱਕ ਨਵੀਂ ਕਹਾਣੀ ਦੋਸਤੋ ਸਾਡੇ ਜੀਵਨ ਦੇ ਵਿੱਚ ਬਹੁਤ ਵਾਰ ਹੁੰਦਾ ਹੈ ਕਿ ਜਦੋਂ ਅਸੀਂ ਆਪਣੀ ਥਾਂ ਤੇ ਸਹੀ ਹੁੰਦੇ ਹਾਂ ਅਤੇ ਸਾਹਮਣੇ ਵਾਲਾ ਵਿਅਕਤੀ ਵਾਰ-ਵਾਰ ਸਾਡਾ ਦਿਲ ਦਿਖਾਉਂਦਾ ਹੈ ਸਾਡੀ ਕਦਰ ਨਹੀਂ ਕਰਦਾ ਸਾਡੀ ਵੈਲਿਊ ਨੂੰ ਨਹੀਂ ਸਮਝਦਾ ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਸਿਰਫ ਪੰਜ ਇਹ ਕੰਮ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਤੁਸੀਂ ਤਦ ਕਰੋਗੇ ਜਦੋਂ ਕੋਈ ਤੁਹਾਡੀ ਇੱਜ਼ਤ ਉਚਾਲੇ ਬੇਇੱਜ਼ਤ ਕਰੇ ਤੁਹਾਡੀ ਵੈਲਿਊ ਨੂੰ ਨਾ ਸਮਝੇ ਜਾਂ ਤੁਹਾਡੀ ਕਦਰ ਨਾ ਕਰੇ ਤਾਂ ਤੁਸੀਂ ਇਹ ਪੰਜ ਕੰਮ ਕਰਨੇ ਨੇ ਇਹ ਕੰਮ ਤੁਹਾਡੀ ਖੋਈ ਹੋਈ ਵੈਲਿਊ ਨੂੰ ਤੁਹਾਡੇ ਜੀਵਨ ਵਿੱਚ ਫਿਰ ਤੋਂ ਵਾਪਸ ਲੈ ਕੇ ਆਉਣਗੇ ਕਿਸੇ ਦੇ ਪਿੱਛੇ ਭੱਜਣ ਦੇ ਤੁਹਾਨੂੰ ਕੋਈ ਲੋੜ ਨਹੀਂ ਬਿਨਾਂ ਕਿਸੇ ਦੇ ਪਿੱਛੇ ਭੱਜੇ ਤੁਹਾਡੀ ਵੈਲਿਊ ਆਪਣੇ ਆਪ ਵਧੇਗੀ ਲੋਕ ਤੁਹਾਡਾ ਸਨਮਾਨ ਕਰਨਗੇ ਤੁਹਾਡੇ ਬਿਨਾਂ ਕੁਝ ਕਹੇ ਬਿਨਾਂ ਕੁਝ ਕੀਤੇ ਲੋਕਾਂ ਦੇ ਸਾਹਮਣੇ ਤੁਸੀਂ ਆਪਣਾ ਮਹੱਤਵ ਦਿਖਾ ਪਾਓਗੇ ਇਹ ਤਰੀਕੇ ਭਾਵੇਂ ਹੀ ਤੁਹਾਡੀ ਗਵਾਚੀ ਹੋਈ ਵੈਲਿਊ ਵਾਪਸ ਲੈਉਣ ਵਿੱਚ ਥੋੜਾ ਜਿਹਾ ਸਮਾਂ ਲਗਾਣਗੇ ਪਰ ਇਹ ਤਰੀਕੇ 24 ਕੈਰਟਸ ਸੋਨੇ ਨੇ ਸੋ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣ ਦੇ ਲਈ ਵੀਡੀਓ ਨੂੰ ਅੰਤ ਤੱਕ ਦੇਖਣਾ ਲਾਜ਼ਮੀ ਹੈ ਸੋ ਸ਼ੁਰੂ ਕਰਦੇ ਹਾਂ ਪਹਿਲੀ ਗੱਲ ਕਿ ਜਿਹੜਾ ਇਨਸਾਨ ਤੁਹਾਡੀ ਜ਼ਿੰਦਗੀ ਵਿੱਚੋਂ ਜਾਣਾ ਚਾਹੁੰਦਾ ਹੈ ਉਸ ਨੂੰ ਤੁਸੀਂ ਰਾਜੀ ਖੁਸ਼ੀ ਚਲੇ ਜਾਂਦਿਓ ਜਿਸ ਪਲ ਕਿਸੇ ਵਿਅਕਤੀ ਨੇ ਤੁਹਾਨੂੰ ਛੱਡਣ ਦਾ ਮਨ ਬਣਾ ਲਿਆ ਹੋਵੇ ਤੁਹਾਡੇ ਵਿਰੁੱਧ ਵਿੱਚ ਜਾਣ ਦਾ ਇਰਾਦਾ ਬਣਾ ਲਿਆ ਹੋਵੇ ਉਸੇ ਪਲ ਤੋਂ ਉਸ ਨੂੰ ਉਸਦੇ ਰਾਹ ਤੇ ਜਾਣ ਦਿਓ ਉਸ ਨੂੰ ਕਹਿ ਦਿਓ ਕਿ ਤੂੰ ਜਿੱਥੇ ਜਾਣਾ ਹੈ ਜਾ ਤੂੰ ਜੋ ਕਰਨਾ ਹੈ ਕਰ ਉਸ ਵਿਅਕਤੀ ਨੂੰ ਇਹ ਅਹਿਸਾਸ ਦਿਲਾਓ ਕਿ ਉਸ ਦੀ ਜਾਣ ਨਾਲ ਜਾਂ ਉਸ ਦੇ ਦੁਆਰਾ ਤੁਹਾਨੂੰ ਵੈਲਿਊ ਘਟ ਦੇਣ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣ ਵਾਲਾ ਕਿਉਂਕਿ ਤੁਹਾਡੀ ਵੈਲਿਊ ਉਸ ਤੋਂ ਪ੍ਰਭਾਵਿਤ ਨਹੀਂ ਹੈ ਭਾਵੇਂ ਹੀ ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਉਲਝਣਾਂ ਚੱਲ ਰਹੀਆਂ ਹੋਣ ਭਾਵੇਂ ਹੀ ਤੁਹਾਨੂੰ ਅੰਦਰ ਹੀ ਅੰਦਰ ਰੋਣਾ ਆ ਰਿਹਾ ਹੋਵੇ ਅੰਦਰੋਂ ਭਾਵੇਂ ਹੀ ਤੁਸੀਂ ਟੁੱਟ ਚੁੱਕੇ ਹੋਵੋ ਪਰ ਘਟੋ ਘਟ ਉਸ ਪਲ ਉਸ ਵਿਅਕਤੀ ਦੇ ਸਾਹਮਣੇ ਉਸ ਸਥਿਤੀ ਵਿੱਚ ਜਿਸ ਪਲ ਤੁਹਾਨੂੰ ਜਿਹਾ ਲੱਗ ਰਿਹਾ ਹੈ ਕਿ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਕੋਈ ਪਰਵਾਹ ਨਹੀਂ ਕਰ ਰਿਹਾ ਹਾ ਤੋਡੇ ਸਹੀ ਹੋਣ ਦੇ ਬਾਵਜੂਦ ਤੁਹਾਨੂੰ ਵੈਲਿਊ ਨਹੀਂ ਦੇ ਰਹਾ ਤੁਹਾਨੂੰ ਇੱਜ਼ਤ ਨਹੀਂ ਦੇ ਰਹਾ ਤਾਂ ਉਸੇ ਪਲ ਉਸ ਦਾ ਰਾਹ ਛੱਡ ਦਿਓ ਅਤੇ ਉਸ ਦੇ ਰਾਹ ਤੋਂ ਹਟ ਜਾਓ ਉਹ ਆਪਣੇ ਰਾਹ ਤੇ ਤੁਸੀਂ ਆਪਣੇ ਰਾਹ ਤੇ ਜਿੱਥੇ ਕਦਰ ਨਾ ਹੋਵੇ ਉੱਥੇ ਚੁੱਪ ਕਰਕੇ ਨਿਕਲ ਜਾਣ ਵਿੱਚ ਹੀ ਭਲਾਈ ਹੁੰਦੀ ਹੈ ਜਿਹੇ ਲੋਕਾਂ ਨੂੰ ਜਿੱਥੇ ਜਾਣਾ ਹੈ ਜਾਣ ਦਿਓ ਉਹਨਾਂ ਨੂੰ ਆਪਣੇ ਜੀਵਨ ਤੋਂ ਆਜ਼ਾਦ ਕਰ ਦਿਓ ਉਸ ਵਿਅਕਤੀ ਨੇ ਜੋ ਕਰਨਾ ਹੋਵੇਗਾ ਉਹ ਕਰੇਗਾ ਉਸਨੇ ਜਿੱਥੇ ਜਾਣਾ ਹੋ ਉੱਥੇ ਜਾਊਗਾ ਹਾਂ ਇਹ ਗੱਲ ਮੰਨਦੇ ਹਾਂ ਕਿ ਉਹਨਾਂ ਨੂੰ ਭੁੱਲਣਾ ਦਿਲ ਤੋਂ ਕੱਢ ਕੇ ਸੁਟਣਾ ਉਹਨਾਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਕੇ ਆਪਣੀਆਂ ਭਾਵਨਾਵਾਂ ਨੂੰ ਸੰਭਾਲਣਾ ਇਹ ਸਭ ਸੌਖਾ ਨਹੀਂ ਹੁੰਦਾ ਪਰ ਉਸ ਵਿਅਕਤੀ ਨੇ ਜੇਕਰ ਦਿਲ ਛਲਨੇ ਕਰ ਦਿੱਤਾ ਹੋਵੇ ਤਾਂ ਉਸ ਨੂੰ ਆਪਣੇ ਮੋਬਾਈਲ ਤੋਂ ਦਿਲ ਤੋਂ ਦਿਮਾਗ ਤੋਂ ਸੋਸ਼ਲ ਮੀਡੀਆ ਤੋਂ ਹਟਾਉਣ ਦੀ ਕੋਸ਼ਿਸ਼ ਕਰੋ ਹਟਾ ਦਿਓ ਉਹਨਾਂ ਨੂੰ ਜਿੱਥੋਂ ਤੱਕ ਹਟਾ ਸਕਦੇ ਹੋ ਉਸ ਇਨਸਾਨ ਨੂੰ ਹਰ ਜਗ੍ਹਾ ਤੋਂ ਕੱਢ ਦਿਓ ਹੁਣ ਤੁਸੀਂ ਇਹ ਨਾ ਸੋਚਿਓ ਕਿ ਜਿਹਾ ਕਰਨ ਨਾਲ ਕਿਵੇਂ ਵੈਲਿਊ ਵਧੇਗੀ ਜ਼ਰੂਰ ਵਧੇਗੀ ਕਿਉਂਕਿ ਹਲੇ ਬਾਕੀ ਗੱਲਾਂ ਨੂੰ ਜਾਣਨਾ ਵੀ ਬਾਕੀ ਹੈ ਉਸ ਵਿਅਕਤੀ ਨੂੰ ਆਜ਼ਾਦ ਕਰਨ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਜੋ ਸਕੂਨ ਅਤੇ ਸ਼ਾਂਤੀ ਹੋਵੇਗੀ ਯਕੀਨ ਕਰਿਓ ਕੁਝ ਸਮੇਂ ਬਾਅਦ ਉਹ ਵੱਖਰੇ ਪੱਧਰ ਤੇ ਹੋਵੇਗੀ ਕਿਸੇ ਨੇ ਵੀ ਤੁਹਾਨੂੰ ਤਕਲੀਫ ਦੇ ਕੇ ਤੁਹਾਡਾ ਇੰਨਾ ਜ਼ਿਆਦਾ ਦਿਲ ਦੁਖਾਇਆ ਹੈ ਤੁਹਾਨੂੰ ਦੁਖੀ ਕੀਤਾ ਹੈ ਤਾਂ ਇਸ ਦਾ ਸਭ ਤੋਂ ਚੰਗਾ ਤਰੀਕਾ ਇਹ ਹੀ ਹੈ ਕਿ ਜਿਸ ਵੀ ਤੁਹਾਡੀ ਬੇਇੱਜ਼ਤੀ ਕੀਤੀ ਹੋਵੇ ਉਸ ਨੂੰ ਇੱਕ ਬੱਚਾ ਸਮਝ ਕੇ ਮਾਫ਼ ਕਰ ਦਿਓ ਉਹ ਉਸ ਦੀ ਨਾ ਸਮਝੀ ਤੇ ਦਇਆ ਕਰੋ ਕਿਉਂਕਿ ਕਮੀ ਉਸ ਦੀ ਬੁੱਧੀ ਵਿੱਚ ਹੈ ਉਸ ਦੀ ਸਮਝ ਵਿੱਚ ਹੈ ਤੁਹਾਡੇ ਵਿੱਚ ਨਹੀਂ ਮੈਂ ਜਾਣਦਾ ਹਾਂ ਕਿ ਇਹ ਸਭ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਇਕੱਲਾ ਮਹਿਸੂਸ ਕਰੋਗੇ। ਉਹਦੇ ਹੱਲ ਲਈ ਇਹ ਦੂਸਰੀ ਗੱਲ ਪੱਲੇ ਬੰਨ ਲਿਓ। ਦੂਸਰੀ ਗੱਲ ਇਹ ਹੈ ਕਿ ਉਸ ਇਨਸਾਨ ਦੇ ਨਾਲ ਰਹੋ ਜੋ ਤੁਹਾਡੇ ਨਾਲ ਹਮੇਸ਼ਾ ਖੜਾ ਰਿਹਾ ਹੈ ਪਰ ਅਫਸੋਸ ਜਿਸ ਦੀ ਤੁਸੀਂ ਕਦਰ ਨਹੀਂ ਕੀਤੀ ਉਸ ਵਿਅਕਤੀ ਦੇ ਨਾਲ ਜੁੜੋ ਜੋ ਤੁਹਾਡੇ ਨਾਲ ਤੁਹਾਡੀ ਮੌਤ ਤੱਕ ਖੜਾ ਰਹਿਣ ਵਾਲਾ ਹੈ ਅਤੇ ਉਹ ਇਨਸਾਨ ਤੁਹਾਡੇ ਇਲਾਵਾ ਦੂਸਰਾ ਕੋਈ ਹੋਰ ਨਹੀਂ ਹੋ ਸਕਦਾ। ਤੁਸੀਂ ਉਹ ਕੱਲੇ ਇਨਸਾਨ ਹੋ ਜਿਸਦੇ ਨਾਲ ਜੇ ਇੱਕ ਤੁਸੀਂ ਜੁੜ ਗਏ ਤਾਂ ਫਿਰ ਤੁਹਾਨੂੰ ਇਸ ਦੁਨੀਆ ਦੇ ਵਿੱਚ ਕਿਸੇ ਹੋਰ ਦੋਸਤ ਦੀ ਲੋੜ ਨਹੀਂ ਆਪਣੇ ਆਪ ਨਾਲ ਜੁੜੋ ਆਪਣਾ ਜਿੰਨਾ ਸਮਾਂ ਤੁਸੀਂ ਉਸ ਨੂੰ ਜਿੰਦੇ ਸੀ ਉਹ ਖੁਦ ਨੂੰ ਦਿਓ ਆਪਣੇ ਆਪ ਨੂੰ ਖੋਜਣ ਦੀ ਕੋਸ਼ਿਸ਼ ਕਰੋ ਆਪਣੇ ਮਨ ਚਾਹੀ ਅਤੇ ਜ਼ਿੰਦਗੀ ਥਾਂ ਚੰਗੀ ਥਾਂ ਤੇ ਘੁੰਮਣ ਜਾਓ ਜਿਹੜਾ ਰੱਬ ਉਹਦੇ ਵਿੱਚ ਨਜ਼ਰ ਆਉਂਦਾ ਸੀ ਉਸ ਨੂੰ ਆਪਣੇ ਆਪ ਵਿੱਚ ਵੇਖਣ ਦੀ ਕੋਸ਼ਿਸ਼ ਕਰੋ ਆਪਣੇ ਜੀਵਨ ਨੂੰ ਮਜ਼ੇਦਾਰ ਤਰੀਕੇ ਨਾਲ ਜਿਓ ਖੁਦ ਨੂੰ ਇਸ ਗੱਲਾਂ ਲਈ ਸਾਬਿਤ ਕਰੋ ਕਿ ਤੁਹਾਨੂੰ ਤੁਹਾਡੇ ਖੁਦ ਦੇ ਇਲਾਵਾ ਜਿਆਦਾ ਖੁਸ਼ ਹੋਰ ਕੋਈ ਨਹੀਂ ਰੱਖ ਸਕਦਾ ਹਾਂਜੀ ਤੁਸੀਂ ਇਕੱਲੇ ਹੋ ਬਹੁਤ ਸਾਰੀਆਂ ਚੀਜ਼ਾਂ ਨੂੰ ਇਸ ਸੰਸਾਰ ਵਿੱਚ ਇਕੱਲਾ ਹੋਣਾ ਪੈਂਦਾ ਹੈ ਉਹਨਾਂ ਦੀ ਇੱਕੋ ਇੱਕ ਖੂਬੀ ਇਹ ਹੀ ਹੁੰਦੀ ਹੈ ਕਿ ਉਹ ਇਸ ਦੁਨੀਆ ਵਿੱਚ ਇਕੱਲੇ ਹੁੰਦੇ ਨੇ ਜਿਵੇਂ ਕਿ ਚੰਦ ਸੂਰਜ ਤਾਰੇ ਤੇ ਇਹ ਸਭ ਇਕੱਲੇ ਨੇ ਤੇ ਇਸੇ ਕੁਦਰਤ ਦਾ ਇਹ ਹਿੱਸਾ ਨੇ ਤੇ ਤੁਸੀਂ ਵੀ ਉਸੇ ਕੁਦਰਤ ਦਾ ਹਿੱਸਾ ਹੋ ਤੁਸੀਂ ਵੀ ਉਸੇ ਦੇ ਦੁਆਰਾ ਬਣਾਏ ਗਏ ਹੋ ਜਿਨੇ ਇਹ ਸਭ ਕੁਝ ਬਣਾਇਆ ਹੈ ਸੋ ਆਪਣੇ ਆਪ ਨਾਲ ਜੁੜੋ ਤੀਸਰੀ ਗੱਲ ਕਿ ਆਪਣੀ ਗਵਾਈ ਹੋਈ ਵੈਲਿਊ ਆਪਣੀ ਕਦਰ ਵਾਪਸ ਪਾਉਣ ਦੇ ਲਈ ਤੁਹਾਨੂੰ ਭਾਵਕ ਤਸਵੀਰ ਬਣਾਈ ਰੱਖਣੀ ਪਵੇਗੀ ਕੋਈ ਜਲਨ ਨਹੀਂ ਕੋਈ ਬਦਲੇ ਦੀ ਭਾਵਨਾ ਨਹੀਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੋਵੇਗਾ ਸ਼ਾਂਤ ਰਹਿ ਕੇ ਚੀਜ਼ਾਂ ਨੂੰ ਸਮਝਣਾ ਸਿੱਖੋ ਸ਼ਾਂਤ ਰਹਿ ਕੇ ਲੜਨਾ ਸਿੱਖੋ ਅਤੇ ਜਿੱਤ ਕੇ ਆਪਣੀ ਵੈਲਿਊ ਆਪਣੇ ਆਪ ਵਧਾਉਣਾ ਸਿੱਖੋ ਹੁਣ ਤੁਸੀਂ ਸ਼ਾਂਤ ਕਿਵੇਂ ਰਹੋਗੇ ਜਦੋਂ ਖੁਦ ਦੇ ਬਾਰੇ ਵਿੱਚ ਚੰਗਾ ਸੋਚੋਗੇ ਖੁਦ ਨੂੰ ਇਸ ਗੱਲ ਲਈ ਤਿਆਰ ਕਰੋਗੇ ਕਿ ਕਿਸੇ ਦੁਆਰਾ ਵੈਲਿਊ ਘਟੌਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੁਝ ਘਟਦਾ ਨਹੀਂ ਕਿਉਂਕਿ ਮੈਂ ਕਿਸੇ ਦੇ ਫੈਸਲੇ ਦਾ ਮੁਹਤਾਜ ਨਹੀਂ ਹਾਂ ਮੈਂ ਕੋਈ ਸਵਾਲ ਨਹੀਂ ਹਾਂ ਕਿ ਲੋਕ ਮੈਨੂੰ ਜੱਜ ਕਰਨ ਹੱਲ ਕਰਨ ਖੁਦ ਨੂੰ ਹਾਰੇ ਹੋਏ ਵਾਲੀ ਭਾਵਨਾ ਵਿੱਚ ਕਦੇ ਨਾ ਲਿਆਓ ਕਿਸੇ ਨੇ ਜੇਕਰ ਤੁਹਾਨੂੰ ਰਿਸਪੈਕਟ ਨਹੀਂ ਦਿੱਤੀ ਤਾਂ ਉਸ ਵਿੱਚ ਤੁਹਾਡਾ ਨੁਕਸਾਨ ਹੈ ਤੁਹਾਡਾ ਇਸ ਵਿੱਚ ਕੁਝ ਨਹੀਂ ਜਾਂਦਾ ਪਤਾ ਹੈ ਕਿਉਂਕਿ ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਕੀ ਹੋ ਤੁਹਾਨੂੰ ਪਤਾ ਹੈ ਕਿ ਤੁਹਾਡੀ ਹੱਦ ਕੀ ਹੈ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਮਰਥਨ ਕੀ ਹੈ ਸਮਰਥਨ ਵਿੱਚੋਂ ਨਿਕਲ ਕੇ ਆਉਂਦੀ ਹੈ ਚੌਥੀ ਗੱਲ ਕਿ ਹਮੇਸ਼ਾ ਆਪਣੇ ਕੈਰੀਅਰ ਤੇ ਧਿਆਨ ਕੇਂਦ੍ਰਿਤ ਕਰੋ ਅਤੇ ਆਪਣੇ ਕੰਮ ਵਿੱਚ ਮਸਤ ਹੋ ਜਾਓ ਆਪਣੀਆਂ ਖੂਬੀਆਂ ਨੂੰ ਤੁਸੀਂ ਹੀ ਲੱਭ ਲੱਭ ਕੇ ਦਿਖਾ ਰਹੋ ਆਪਣੇ ਜਨੂਨ ਨੂੰ ਸਮਝੋ ਆਪਣੇ ਚੰਗੇ ਸ਼ੌਂਕਾਂ ਨੂੰ ਤੇਜ਼ ਕਰੋ ਖੁਦ ਨੂੰ ਇੰਨਾ ਵਿਆਸਤ ਰੱਖੋ ਕਿ ਕਿਸ ਸਮੇਂ ਨੂੰ ਵੀ ਤੁਹਾਡੇ ਨਾਲ ਮਿਲਣ ਲਈ ਸਮਾਂ ਲੈਣਾ ਪਵੇ ਆਪਣੇ ਆਪ ਨੂੰ ਆਪਣੇ ਸੁਪਨਿਆਂ ਲਈ ਇੰਨਾ ਵਿਅਸਤ ਕਰ ਦਿਓ ਕਿ ਤੁਸੀਂ ਇੱਜ਼ਤ ਬੇਇੱਜ਼ਤ ਵੈਲਿਊ ਕਦਰ ਇਹਨਾਂ ਸਾਰੇ ਸ਼ਬਦਾਂ ਤੋਂ ਪਰੇ ਹੋ ਜਾਓ ਅਤੇ ਜਦੋਂ ਤੁਸੀਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਹੋ ਜਾਵੋਗੇ ਤਾਂ ਆਪਣੇ ਹਰ ਇੱਕ ਪਲ ਨੂੰ ਕੰਮ ਵਿੱਚ ਅਤੇ ਸਿਰਫ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਵਿੱਚ ਲਗਾ ਦਿਓ ਦੇਖੀ ਚੱਲ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹੋ ਤਾਂ ਫਿਰ ਤੁਹਾਡੇ ਕੋਲ ਸਮਾਂ ਨਹੀਂ ਹੋਵੇਗਾ ਕਿਸੇ ਤੋਂ ਬੇਜਿੱਤ ਹੋਣ ਦਾ ਦੁਖੀ ਹੋਣ ਦਾ ਜਾਂ ਕਿਸੇ ਦੀ ਦਰਦ ਨੂੰ ਮਹਿਸੂਸ ਕਰਨ ਦਾ ਜੇਕਰ ਲੋਕਾਂ ਦਾ ਕੰਮ ਤੁਹਾਨੂੰ ਬੇਜਿੱਤ ਕਰਨਾ ਹੈ ਤੁਹਾਡੀ ਵੈਲਿਊ ਨਾ ਸਮਝਣਾ ਹੈ ਤਾਂ ਤੁਹਾਡਾ ਵੀ ਕੰਮ ਸਿਰਫ ਅਤੇ ਸਿਰਫ ਆਪਣਾ ਕੰਮ ਕਰਨਾ ਹੈ ਆਪਣੇ ਜੀਵਨ ਦੇ ਵਿੱਚ ਲੋਕਾਂ ਦਾ ਨਹੀਂ ਬਲਕਿ ਸੁਪਨਿਆਂ ਦਾ ਪਿੱਛਾ ਕਰਨਾ ਹੁੰਦਾ ਹੈ ਜੇਕਰ ਲੋਕਾਂ ਦਾ ਪਿੱਛਾ ਕਰੋਗੇ ਤਾਂ ਲੋਕ ਆਉਣਗੇ ਅਤੇ ਲੋਕ ਆਉਣਗੇ ਤਾਂ ਵਾਪਸ ਭੱਜ ਵੀ ਜਾਣਗੇ ਪਰ ਸੁਪਨੇ ਪੂਰੇ ਨਹੀਂ ਹੋਣਗੇ ਅਤੇ ਜੇਕਰ ਸੁਪਨਿਆਂ ਦਾ ਪਿੱਛਾ ਕਰੋਗੇ ਤਾਂ ਸੁਪਨੇ ਨੇ ਤਾ ਆਉਣਾ ਹੀ ਆਉਣਾ ਹੈ ਅਤੇ ਨਾਲ ਹੀ ਲੋਕ ਵੀ ਆਉਣਗੇ ਲੋਕਾਂ ਵਿੱਚ ਤੁਹਾਡੀ ਗੱਲ ਮੰਨੀ ਜਾਵੇਗੀ ਕਈ ਲੋਕ ਤੁਹਾਡੇ ਤੋਂ ਸਿੱਖਣਗੇ ਤੁਹਾਡੀ ਵੈਲਿਊ ਕੀਤੀ ਜਾਵੇਗੀ ਤੁਹਾਡੀ ਇੱਜ਼ਤ ਕੀਤੀ ਜਾਵੇਗੀ ਤੁਹਾਡਾ ਸਨਮਾਨ ਕੀਤਾ ਜਾਵੇਗਾ ਅਤੇ ਦੋਸਤੋ ਜਦੋਂ ਤੁਹਾਡੀ ਗਵਾਚੀ ਹੋਈ ਵੈਲਿਊ ਵਾਪਸ ਮਿਲਣ ਲੱਗੇ ਤਾਂ ਇਹ ਪੰਜਵੀਂ ਗੱਲ ਤੁਹਾਡੇ ਕੰਮ ਆਵੇਗੀ ਜੋ ਕਦੇ ਨਹੀਂ ਭੁੱਲਣ ਦੀ ਚਾਹੀਦੀ ਨਹੀਂ ਤਾਂ ਫਿਰ ਲੋਕ ਤੁਹਾਡੀ ਕਦਰ ਨਹੀਂ ਕਰਨਗੇ ਪੰਜਵੀਂ ਗੱਲ ਇਹ ਹੈ ਕਿ ਫਿਰ ਤੋਂ ਆਪਣੀ ਜ਼ਿੰਦਗੀ ਵਿੱਚ ਕਿਸੇ ਦੀ ਵੀ ਵਾਪਸੀ ਨਾ ਹੋਣ ਦਿਓ ਜਿਹੜੇ ਵਿਅਕਤੀ ਨੇ ਤੁਹਾਡੀ ਕਦਰ ਨਹੀਂ ਕੀਤੀ ਜੋ ਤੁਹਾਡੀ ਦੋਸਤੀ ਤੁਹਾਡੇ ਪਿਆਰ ਨੂੰ ਨਹੀਂ ਪਹਿਚਾਨਦਾ ਸੀ ਤਦ ਜਦੋਂ ਤੁਸੀਂ ਕੁਝ ਨਹੀਂ ਸੀ ਤਾਂ ਤੁਸੀਂ ਜਾ ਤਾਂ ਦੁਬਾਰਾ ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਨਾ ਜਾਓ ਜਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਨਾ ਆਉਣ ਦਿਓ ਫਿਰ ਤੋਂ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਜਾ ਕੇ ਖੁਦ ਦੀ ਵੈਲਿਊ ਘਟਾਉਣ ਨਾ ਦਿਓ ਕਿਉਂਕਿ ਤੁਸੀਂ ਤਾਂ ਖੁਦ ਨੂੰ ਹੁਣ ਬਦਲ ਲਿਆ ਹੈ ਪਰ ਉਹ ਬੰਦਾ ਬਦਲਿਆ ਹੈ ਕੀ ਨਹੀਂ ਬਦਲਿਆ ਇਸ ਬਾਰੇ ਤੁਹਾਨੂੰ ਪਤਾ ਨਹੀਂ ਹੋਵੇਗਾ ਉਹਨਾਂ ਬੁਰੇ ਦਿਨਾਂ ਤੋਂ ਸਬਕ ਲੈ ਕੇ ਆਪਣੀ ਮਿਹਨਤ ਦੇ ਬਲਬੂਤੇ ਤੇ ਅੱਜ ਤੁਸੀਂ ਇੱਥੇ ਖੜੇ ਹੋ ਇੱਥੇ ਤੱਕ ਪਹੁੰਚੇ ਹੋ ਤੁਹਾਨੂੰ ਫਿਰ ਤੋਂ ਉਹੀ ਗਲਤੀ ਦੁਹਰਾ ਕੇ ਉਹ ਸਥਿਤੀ ਵਿੱਚ ਵਾਪਸ ਕਰੇ ਨਹੀਂ ਜਾਣਾ ਚਾਹੀਦਾ ਹੁਣ ਤੱਕ ਜੋ ਇਹ ਨਵਾਂ ਰੂਪ ਬਣਾਇਆ ਹੈ ਨਵੀਂ ਇੱਕ ਇੱਜ਼ਤ ਪਾਈ ਹੈ ਤਾਂ ਤੁਹਾਨੂੰ ਹੁਣ ਇਸ ਨਵੇਂ ਰੂਪ ਵਿੱਚ ਹੀ ਰਹਿਣਾ ਚਾਹੀਦਾ ਹੈ ਨਹੀਂ ਤਾਂ ਫਿਰ ਤੋਂ ਸਾਰੇ ਲੋਕ ਤੁਹਾਨੂੰ ਹਲਕੇ ਵਿੱਚ ਲੈਣਾ ਸ਼ੁਰੂ ਕਰ ਦੇਣਗੇ ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਵੈਲਿਊ ਫਿਰ ਤੋਂ ਆਪਣੇ ਆਪ ਘਟਣ ਲੱਗੇਗੀ ਜਦੋਂ ਉਸ ਇਨਸਾਨ ਨੂੰ ਤੁਸੀਂ ਪੂਰੀ ਤਰ੍ਹਾਂ ਭੁੱਲ ਜਾਓ ਅਤੇ ਫਿਰ ਤੋਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਦੀ ਕੋਸ਼ਿਸ਼ ਕਰੇ ਤਾਂ ਉਸ ਨੂੰ ਕਹੋ ਕਿ ਮaaf ਕਰਨਾ ਹੁਣ ਮੇਰੀ ਜ਼ਿੰਦਗੀ ਵਿੱਚ ਤੇਰੀ ਉਹ ਜਗ੍ਹਾ ਨਹੀਂ ਰਹੀ ਜੋ ਪਹਿਲਾਂ ਹੋਇਆ ਕਰਦੀ ਸੀ ਰਹਿਣਾ ਹੈ ਤਾਂ ਰਹੋ ਵਰਨਾ ਜਾਓ ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਹੁਣ ਉਹ ਜਗ੍ਹਾ ਮੈਂ ਕਿਸੇ ਵੀ ਇਨਸਾਨ ਨੂੰ ਦੇਣ ਦੀ ਬਜਾਏ ਆਪਣੇ ਆਪ ਨੂੰ ਦਿੱਤੀ ਹੈ ਜੇਕਰ ਫਿਰ ਤੋਂ ਵੀ ਮੈਂ ਤੁਹਾਨੂੰ ਉਹੀ ਜਗ੍ਹਾ ਦੇ ਦਵਾਂਗਾ ਤਾਂ ਤੂੰ ਫਿਰ ਤੋਂ ਉਹੀ ਕੁਝ ਦੁਹਰਾਏਗਾ ਜੋ ਤੂੰ ਅੱਜ ਤੱਕ ਕਰਦਾ ਆ ਰਿਹਾ ਹੈ ਜੋ ਤੂੰ ਪਹਿਲਾਂ ਕੀਤਾ ਸੀ ਮੇਰੇ ਨਾਲ ਕੋ ਦੋਸਤੋ ਇੱਜ਼ਤ ਅਤੇ ਵੈਲਿਊ ਦਾ ਚਲੇ ਜਾਣਾ ਕੋਈ ਵੱਡੀ ਗੱਲ ਨਹੀਂ ਹੈ ਪਰ ਮਿਹਨਤ ਦੇ ਬਲਬੁੱਤੇ ਉੱਪਰ ਆਪਣੀ ਇੱਜ਼ਤ ਨੂੰ ਪਾ ਕੇ ਆਪਣੀ ਵੈਲਿਊ ਨੂੰ ਵਧਾ ਕੇ ਉਸ ਨੂੰ ਫਿਰ ਤੋਂ ਗਵਾ ਦੇਣਾ ਤੁਹਾਡੀ ਬੇਕੁਫੀ ਹੋਵੇਗੀ